ਮਾਨਸਾ ਦੇ ਵਿੱਚ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਸੜਕ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਦੀ ਖਬਰ ਹੈ। ਦੱਸਦੇ ਕਿ ਸਵਿਫਟ ਕਾਰ ਦੇ ਵਿੱਚ ਸਵਾਰ ਸਨ ਇਹ ਦੋਵੇਂ ਭਰਾ, ਕਿ ਦੋਵਾਂ ਦੀ ਗੱਡੀ ਨੇ ਤਿੰਨ ਲੋਕਾਂ ਨੂੰ ਫੇਟ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਵੀ ਇਹ ਨੌਜਵਾਨ ਨਜ਼ਰ ਆਏ ਨੇ, ਗੱਡੀ ਦੌੜਾਉਂਦੇ ਹੋਏ ਵੀ ਇਹ ਨਜ਼ਰ ਆਏ ਨੇ। ਦੂਜੀ ਗੱਡੀ ਨੇ ਸਵਿਫਟ ਕਾਰ ਨੂੰ ਟੱਕਰ ਮਾਰੀ ਤਾਂ ਸਵਿਫਟ ਕਾਰ ਦੇ ਵਿੱਚ ਜਿਹੜੇ ਦੋ ਭਰਾ ਸਵਾਰ ਸਨ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹਨਾਂ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਔਰ ਮੰਦਭਾਗੀ ਖਬਰ, ਕਿਉਂਕਿ ਮਾਨਸਾ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ। ਸੜਕ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਜਾਨ ਚਲੀ ਗਈ ਹੈ। ਹਾਲਾਂਕਿ ਕੁਝ ਹੀ ਸਮੇਂ ਪਹਿਲਾਂ ਇਹਨਾਂ ਦੇ ਪਿਤਾ ਦੀ ਵੀ ਮੌਤ ਹੋਈ ਹੈ ਔਰ ਸਵਿਫਟ ਕਾਰ ਦੇ ਵਿੱਚ ਸਵਾਰ ਸਨ ਇਹ ਦੋਵੇਂ ਭਰਾ। ਦੋਵਾਂ ਦੀ ਗੱਡੀ ਨੇ ਤਿੰਨ ਲੋਕਾਂ ਨੂੰ ਫੇਟ ਮਾਰ ਦਿੱਤੀ ਸੀ। ਲੋਕਾਂ ਦੇ ਵੱਲੋਂ ਜੋ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ ਔਰ ਇਸੇ ਦੇ ਚਲਦਿਆਂ ਗੱਡੀ ਦੌੜਾ ਰਹੇ ਸਨ। ਹਾਲਾਂਕਿ ਦੂਜੀ ਗੱਡੀ ਨੇ ਸਵਿਫਟ ਕਾਰ ਨੂੰ ਜ਼ੋਰਦਾਰ ਟੱਕਰ ਮਾਰੀ, ਜਿਸ ਦੇ ਵਿੱਚ ਇਹਨਾਂ ਦੋਵੇਂ ਸਗੇ ਭਰਾਵਾਂ ਦੀ ਮੌਤ ਦੀ ਖਬਰ ਹੈ। ਤਾਂ ਭਿਆਨਕ ਹਾਦਸਾ ਵਾਪਰਿਆ ਮਾਨਸਾ ਦੀ ਸੜਕਾਂ ਤੇ, ਜਿੱਥੇ ਕਿ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ ਤੇ ਸੜਕ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ ਹੈ। ਤਾਂ ਇਸੇ ਪੂਰੇ ਹਾਦਸੇ ਦੀ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦਾ ਕਹਿਰ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਇਹ ਸਵਿਫਟ ਕਾਰ ਬੇਕਾਬੂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ, ਕਿਉਂਕਿ ਬਹੁਤ ਹੀ ਤੇਜ਼ ਸਪੀਡ ਦੇ ਵਿੱਚ ਕਾਰ ਆਂਦੀ ਹੋਈ ਨਜ਼ਰ ਆ ਰਹੀ ਹੈ ਔਰ ਇਸੇ ਦੇ ਵਿਚਾਲੇ ਸਾਹਮਣੇ ਤੋਂ ਇਹ ਨੌਜਵਾਨ ਜਦੋਂ ਕ੍ਰਾਸਿੰਗ ਕਰਦਾ ਹੈ ਤਾਂ ਉਹ ਜੋ ਗੱਡੀ ਹੈ ਉਹ ਹਿੱਟ ਕਰ ਦਿੰਦੀ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀ ਸੀਸੀਟੀਵੀ ਸਭ ਤੋਂ ਪਹਿਲਾਂ news18 ਤੇ ਤੁਸੀਂ ਦੇਖ ਸਕਦੇ ਹੋ, ਖਾਸ ਤਸਵੀਰਾਂ, ਐਕਸਕਲੂਸਿਵ ਤਸਵੀਰਾਂ।
ਵੀਰੇ, ਇਹ ਨਾ ਪਿੱਛੇ ਐਕਸੀਡੈਂਟ ਕਰਕੇ ਭੱਜਿਆ ਸੀਗਾ ਬੰਦਾ ਤੇ ਇਹਨੂੰ ਅਸੀਂ ਪਿੱਛੇ ਭਜਾਈ ਗੱਡੀ ਕੀ ਰੋਕ ਲਾ ਵੀਰੇ ਕਿ ਤੂੰ ਗਲਤ ਗੱਲ ਕਰਕੇ ਆਇਆ ਤੇ ਐਦਾਂ ਕਰਕੇ ਇਹਨੇ ਰੋਕੀ ਨਹੀਂ। ਇਹਦੇ ਨਾਲ ਦੂਸਰਾ ਮੁੰਡਾ ਸੀ, ਉਹਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਇਹਨੂੰ ਕਿ ਰੋਕ ਲਾ। ਉਹਨੇ ਪੁਲ ਦੇ ਉੱਪਰ ਉਤਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਤੋਂ ਉਤਰਿਆ ਨਹੀਂ ਗਿਆ। ਤੁਸੀਂ ਇਹ ਹਿਸਾਬ ਲਾ ਲਓ, ਇਹਦੀ 110, 100, 80, 90 ਤੋਂ ਥੱਲੇ ਗੱਡੀ ਲਈ ਨਹੀਂ ਹੈਗੀ। ਮੈਂ ਵੀ ਇਹਨੂੰ ਓਵਰਟੇਕ ਕਰਕੇ ਰੋਕਣ ਦੀ ਕੋਈ, ਮੈਨੂੰ ਵੀ ਸਾਈਡ ਮਾਰਦੇ ਮਾਰਦੇ ਮੈਂ ਦੋ ਵਾਰ ਬਚਾਈ ਆ ਗੱਡੀ।
ਅੱਛਾ, ਉਰੇ ਇੱਥੇ ਆ ਕੇ ਕੀ ਕੀਤਾ ਨੇ?
ਇਹਨੇ ਇੱਥੇ ਆ ਕੇ ਮੋਟਰਸਾਈਕਲ 'ਚ ਹਿੱਟ ਮਾਰਿਆ ਜੀ।
ਅੱਛਾ, ਕਿੰਨੇ ਬੰਦੇ ਸੀ ਮੋਟਰਸਾਈਕਲ?
ਮੋਟਰਸਾਈਕਲ ਤੇ ਦੋ ਬੰਦੇ ਸੀਗੇ, ਪਿੱਛੇ ਇੱਕ ਬੰਦਾ ਸੀਗਾ ਜੀ ਮੋਟਰਸਾਈਕਲ ਤੇ। ਪਿੱਛੇ ਤਾਂ ਇੱਕ ਹੀ ਸੀਗਾ, ਪਿੱਛੇ ਇੱਕ ਬੰਦਾ ਸੀਗਾ ਭਾਜੀ।
ਉਹਦੇ ਕਿੰਨੀ ਕੁ ਸੱਟ ਹੈ?
ਉਹ ਭਾਜੀ ਇਸ ਟਾਈਮ ਬੰਦਾ ਰੋਡ ਦੇ ਉੱਤੇ ਲਿਟਿਆ ਪਿਆ ਸੀ ਮੂਧੇ ਮੂੰਹ। ਮੈਨੂੰ ਬੰਦਿਆਂ ਨੇ ਉੱਥੋਂ ਕਿਹਾ, ਕਹਿੰਦਾ ਭਾਜੀ ਇਹਨਾਂ ਨੂੰ ਰੋਕੋ, ਇਹਦੀ ਗੱਡੀ ਦਾ ਬੰਪਰ ਬੰਪਰ ਸਾਰਾ ਪਿੱਛੇ ਟੁੱਟ ਗਿਆ ਸੀਗਾ।
ਉਰੇ ਆ ਕੇ ਕਿਵੇਂ ਰੁਕੀ ਫਿਰ ਗੱਡੀ ਇਹ?
ਇਹ ਗੱਡੀ ਆ ਦੇਖੋ ਜੀ, ਐਕਸੀਡੈਂਟ ਹੋਇਆ, ਸਾਰੀ ਮੂਹਰੋਂ ਫੁੱਟਪਾਥ 'ਚ ਵੱਜੀ ਤੇ ਸਾਰਾ ਕੁਝ ਖਤਮ ਹੋਇਆ ਮੂਹਰੋਂ ਗੱਡੀ ਦਾ, ਤਾਂ ਰੁਕੀ ਆ ਗੱਡੀ।
ਬੰਦੇ ਫੜ ਲਏ?
ਭਾਜੀ, ਇੱਕ ਬੰਦਾ ਇਹਨਾਂ ਨੇ ਰੋਕਿਆ ਆ, ਦੂਜਾ ਬੰਦਾ ਚਲਾ ਗਿਆ।
ਮਾਨਸਾ ਦੇ ਵਿੱਚ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ। ਸੜਕ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਦੀ ਖਬਰ ਹੈ। ਦੱਸਦੇ ਕਿ ਸਵਿਫਟ ਕਾਰ ਦੇ ਵਿੱਚ ਸਵਾਰ ਸਨ ਇਹ ਦੋਵੇਂ ਭਰਾ, ਕਿ ਦੋਵਾਂ ਦੀ ਗੱਡੀ ਨੇ ਤਿੰਨ ਲੋਕਾਂ ਨੂੰ ਫੇਟ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਵੀ ਇਹ ਨੌਜਵਾਨ ਨਜ਼ਰ ਆਏ ਨੇ, ਗੱਡੀ ਦੌੜਾਉਂਦੇ ਹੋਏ ਵੀ ਇਹ ਨਜ਼ਰ ਆਏ ਨੇ। ਦੂਜੀ ਗੱਡੀ ਨੇ ਸਵਿਫਟ ਕਾਰ ਨੂੰ ਟੱਕਰ ਮਾਰੀ ਤਾਂ ਸਵਿਫਟ ਕਾਰ ਦੇ ਵਿੱਚ ਜਿਹੜੇ ਦੋ ਭਰਾ ਸਵਾਰ ਸਨ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹਨਾਂ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਔਰ ਮੰਦਭਾਗੀ ਖਬਰ, ਕਿਉਂਕਿ ਮਾਨਸਾ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ। ਸੜਕ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਜਾਨ ਚਲੀ ਗਈ ਹੈ। ਹਾਲਾਂਕਿ ਕੁਝ ਹੀ ਸਮੇਂ ਪਹਿਲਾਂ ਇਹਨਾਂ ਦੇ ਪਿਤਾ ਦੀ ਵੀ ਮੌਤ ਹੋਈ ਹੈ ਔਰ ਸਵਿਫਟ ਕਾਰ ਦੇ ਵਿੱਚ ਸਵਾਰ ਸਨ ਇਹ ਦੋਵੇਂ ਭਰਾ। ਦੋਵਾਂ ਦੀ ਗੱਡੀ ਨੇ ਤਿੰਨ ਲੋਕਾਂ ਨੂੰ ਫੇਟ ਮਾਰ ਦਿੱਤੀ ਸੀ। ਲੋਕਾਂ ਦੇ ਵੱਲੋਂ ਜੋ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ ਔਰ ਇਸੇ ਦੇ ਚਲਦਿਆਂ ਗੱਡੀ ਦੌੜਾ ਰਹੇ ਸਨ। ਹਾਲਾਂਕਿ ਦੂਜੀ ਗੱਡੀ ਨੇ ਸਵਿਫਟ ਕਾਰ ਨੂੰ ਜ਼ੋਰਦਾਰ ਟੱਕਰ ਮਾਰੀ, ਜਿਸ ਦੇ ਵਿੱਚ ਇਹਨਾਂ ਦੋਵੇਂ ਸਗੇ ਭਰਾਵਾਂ ਦੀ ਮੌਤ ਦੀ ਖਬਰ ਹੈ। ਤਾਂ ਭਿਆਨਕ ਹਾਦਸਾ ਵਾਪਰਿਆ ਮਾਨਸਾ ਦੀ ਸੜਕਾਂ ਤੇ, ਜਿੱਥੇ ਕਿ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ ਤੇ ਸੜਕ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ ਹੈ। ਤਾਂ ਇਸੇ ਪੂਰੇ ਹਾਦਸੇ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੇਜ਼ ਰਫ਼ਤਾਰ ਦਾ ਕਹਿਰ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਇਹ ਸਵਿਫਟ ਕਾਰ ਬੇਕਾਬੂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ, ਕਿਉਂਕਿ ਬਹੁਤ ਹੀ ਤੇਜ਼ ਸਪੀਡ ਦੇ ਵਿੱਚ ਕਾਰ ਆਂਦੀ ਹੋਈ ਨਜ਼ਰ ਆ ਰਹੀ ਹੈ ਔਰ ਇਸੇ ਦੇ ਵਿਚਾਲੇ ਸਾਹਮਣੇ ਤੋਂ ਇਹ ਨੌਜਵਾਨ ਜਦੋਂ ਕ੍ਰਾਸਿੰਗ ਕਰਦਾ ਹੈ ਤਾਂ ਉਹ ਜੋ ਗੱਡੀ ਹੈ ਉਹ ਹਿੱਟ ਕਰ ਦਿੰਦੀ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀ CCTV ਸਭ ਤੋਂ ਪਹਿਲਾਂ news18 ਤੇ ਤੁਸੀਂ ਦੇਖ ਸਕਦੇ ਹੋ ਖਾਸ ਤਸਵੀਰਾਂ, ਐਕਸਕਲੂਸਿਵ ਤਸਵੀਰਾਂ।